ਸੋ ਵੀਰ ਜਿਉਂਦੇ ਵਾਸਤੇ ਰੋ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਦਾ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਦੁਨੀਆ ਦੀ ਕਿਸੇ ਤੱਕੜੀ ਜਿਹਨੂੰ ਤੋਲਿਆ ਨਹੀਂ ਜਾ ਸਕਦਾ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਵੀਰੋ ਹੋਰ ਦੂਜਿਆਂ ਤਾਂ ਕਾਠੀ ਨਹੀਂ ਹੋ ਰਹੇ ਉਹ ਸੁਖਵੀਰ ਬਾਗਲ ਜੀਪ ਤੇ ਬਹਿ ਕੇ ਵਿਚਾਰਾ ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ ਵਾਹ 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 ਮਰੀ ਵਾਹ ਇਨਸ਼ਾ ਅੱਲਾ ਤੇਰਾ ਤਾਂ ਹੋ ਗਿਆ ਕੰਮ ਤੂੰ ਤਾਂ ਕਰ ਲੈ ਤਿਆਰੀ ਸੌ ਚੁੱਕਣ ਦੀ ਹੁਣ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਪਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਸੂਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਰਜੀ ਜੇਸ ਆਲੇ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਵਿਕਰਮਜੀਤ ਸਿੰਘ ਵੇ ਉਹਨੂੰ ਕਿਵੇਂ ਬਾਹਰ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ 4 ਜੂਨ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ ਕਹਿੰਦੇ ਪੰਜਾਬ ਦੇ ਵਿੱਚ ਕਿ ਮੈਂ ਚੱਲ ਰਿਹਾ ਕਿੱਥੇ ਅੱਜ ਮਗਾਜੀ ਮਾਜੇ ਚ ਕਹਿੰਦੇ ਕੀ ਕਹਿੰਦਾ ਮਗਾ ਮਾਜਾ ਤਾਂ ਨਵਾਂ ਰਿਕਾਰਡ ਤੋੜ ਦਿਆਂਗੇ ਜੀ ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ ਉੱਥੋਂ ਪਤਾ ਲੱਗ ਜਾਂਦਾ ਮਾਜੇ ਦਾ ਜੋਸ਼ ਦੋਨੇ ਹੱਥ ਉਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਸ਼ਹਿਰੀ ਕਲ ਸਿੱਖ ਮਿਲਲੀ ਤੁਹਾਡਾ ਧੰਨਵਾਦ ਕਰੂਗਾ ਸ਼ਹਿਰੀ ਕਲ ਮੈਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਆਂ ਸਾ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇੱਥੇ ਕਾਉਂਸਲਰ ਉਹਦੇ ਪਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ ਚ ਵੀ ਕਾਲੀਆਂ ਭੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਇਹ ਉਹਦਾ ਦਿਲ ਆ ਜੀ ਜਿਹੜਾ ਦਿਲ ਆ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਆ ਉਹ ਖੜ ਜੋ ਕੈਂਪ ਵਾਲਿਓ ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋ ਇਹੋ ਅਰਜ਼ ਕਰਨੀ ਆ ਇਸ ਕੈਂਪ ਨੂੰ ਇਹ ਜਿੱਧਰ ਚੋਣ ਉਧਰ ਝਾੜੂ ਫਿਰ ਜਾਂਦਾ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਧੂ ਬਦਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨੀਥਾਂ ਪੈ ਜਾਊਂਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਬੜੀ ਆ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ ਬਾਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸ ਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਬੀਜੇ ਪੁੱਛ ਲੋ ਮੈਂ ਸਹੀ ਗੱਲ ਹੈ ਪੈਸੇ ਵੀ ਹੁੰਦਾ ਭੇਜੇ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੀ ਇਹ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋਡੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਬੀ ਹਾਂ ਤੇ ਇੱਕ ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀ ਨੂੰ ਮਾਫ ਆ ਲਾ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ ਜਿੰਦਾਬਾਦ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਦੋਵੇਂ ਬਾਵਾਵਾਂ ਖੜੀਆਂ ਕਰਕੇ ਕਿਨਾਰਾ ਮਾਨ ਸਾਹਿਬ ਦੇ ਪਿਆਰ ਦੇ ਦਿਓ ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਵਾਵਾਂ ਦੀ ਏ ਇਨਕਲਾਬ ਆ ਆਦਮੀ ਪਾਟੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਮੈਂ ਸਦਾ ਰਹਿ ਲੀਆਂ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਿਆ ਮੈਨੂੰ ਬਹੁਤ ਬਹੁਤ ਧੰਨਵਾਦ ਕੱਡੀ ਕਿਸੇ ਦਿਓਦਰੇ ਦੇ ਨਾਮ ਤੇ ਇਹ ਕੌਣ ਹੁੰਦੇ ਨੇ ਇਹ ਕੌਣ ਹੁੰਦੇ ਨੇ ਕਹਨ ਵਾਲੇ ਕਿਸੇ ਦਿਮਨ ਦੇ ਨਾਮ ਤੇ ਨਾ ਸਰ ਕੋਸ਼ਿਸ਼ ਨਾ ਕਰਾ ਦਾ ਟ੍ਰਾਈ ਕਰਾ ਬੈਕ ਕਰਾ ਜਿੱਦਾਂ ਕਿ ਉਹਨਾਂ ਨੇ ਤੇ ਮੇਰੀ ਸਰਕਾਰ ਤੋਂ ਪਹਿਲਾਂ ਹੋ ਗਿਆ ਸਰਕਾਰ ਚ ਮੈਂ ਕਹਿੰਦਾ ਹੋਵੇ ਹੀ ਨਾ ਸੀ ਆਪ ਬਾਦ ਕਰਵਾ ਲਈ ਜਿਹੜਾ ਇਹ ਸਰਕਾਰ ਨੇ ਬਣਾਇਆ ਮੈਂ ਮੋਹਮਦ ਨਾਇਬ ਵੀ ਆਇਆ دي اڪسيڊنٽ چئي ماڳي ڪميشڻر ٽرنالين جي مسئلن ۾ ٿيندا آهن